एक्स एमसी उनकी तारीफ करते नहीं थक रहे हैं और थोड़ा और आगे जाते हैं तो वहाँ पे कह रहे हैं कि वो कोई काम नहीं कराते।
ਦੇਖੋ, ਐਸੀ ਹੈ ਨਾ, ਜਿਹਨੂੰ ਵੀ ਮੌਕਾ ਮਿਲਦਾ, ਚਾਹੇ ਕਿਸੇ ਪਾਰਟੀ ਵਿੱਚ ਹੋਵੇ, ਉਹਦਾ ਤਾਂ ਫਰਜ਼ ਬਣਦਾ ਜਿਹੜੇ ਮੌਲਿਕ ਅਧਿਕਾਰ ਆ ਉਹਨੂੰ ਹੱਲ ਕਰਨ ਦਾ। ਜਿੰਨਾ ਕੋ ਨਹੀਂ ਮੌਲਿਕ ਅਧਿਕਾਰ ਆਪਣੇ ਟਾਈਮ ਦੇ ਵਿੱਚ ਉਹਨਾਂ ਨੇ ਦੇਖੇ ਆ ਜਾਂ ਉਹ ਆਪ ਖੁਦ ਐਮਸੀ ਰਹੇ ਪਹਿਲੇ, ਉਹਨਾਂ ਨੇ ਜਿੰਨਾ ਕਰਾ ਸਕਦੇ ਉਹਨੇ ਕਰਾਇਆ। ਕੰਮ ਤਾਂ ਗ੍ਰਾਂਟਾਂ ਦੇ ਨਾਲ ਹੀ ਮਿਲਣਾ ਨਾ ਜੀ, ਕਦੀ ਇਸ ਸਰਕਾਰ ਦੇ ਚੇਂਜ ਹੋਣਾ, ਕਦੀ ਉਸ ਸਰਕਾਰ ਦੇ ਚੇਂਜ ਹੋਣਾ ਨਹੀਂ ਨਾ ਮਿਲਣਾ। ਜੋ ਉਹ ਗ੍ਰਾਂਟ ਅਸੀਂ ਲਿਆਵਾਂਗੇ ਉੱਥੇ ਮੁਹੱਲੇ 'ਚ ਲੱਗੇਗੀ ਤਾਂ ਉਹਦਾ ਫਾਇਦਾ ਹੈ ਨਾ।
सर, जैसा कि आप कह रहे हैं कि वहाँ पे 3 साल से बिना एमसी के ही काम हो रहा है, तो इसके बारे में मोहल्ले वासियों ने कहीं शिकायत नहीं की कि हमारे मोहल्ले में एमसी नहीं है?
ਇੱਕ ਵਾਰ ਥੋੜ੍ਹਾ ਜਦੋਂ ਵੀ ਕੋਈ ਇੱਥੇ ਪ੍ਰੋਗਰਾਮ ਹੁੰਦੇ ਆ, ਮੰਤਰੀ ਸਾਹਿਬ ਦੇ ਅੱਗੇ ਵੀ ਸਾਰਿਆਂ ਨੂੰ ਅਸੀਂ ਰਿਕੁਐਸਟ ਕਰਦੇ ਆ ਵੀ ਇਸ ਮੁਹੱਲੇ ਦੀ ਜਿਹੜੀ ਚੋਣ ਹੋਣੀ ਚਾਹੀਦੀ ਹੈ। ਚੋਣ ਨਾ ਹੋਣ ਨਾਲ ਇਸ ਮੁਹੱਲੇ ਦਾ ਜਿਹੜਾ ਹੈਗਾ ਕੰਮ ਜਿਹੜਾ ਬਹੁਤ ਪਿੱਛੇ ਚੱਲ ਗਿਆ ਹੈ। ਇਸ ਕਰਕੇ ਜ਼ਰੂਰੀ ਹੈ, ਨਹੀਂ ਤਾਂ ਕਹਿੰਦੇ ਹੁਣ ਵੀ ਕਹਿੰਦੇ ਆ, ਨੁਮਾਇੰਦਾ ਤਾਂ ਕਿਸੇ ਪਾਰਟੀ ਦਾ ਵੀ ਹੋਵੇ, ਐਮਸੀ ਕਿਸੇ ਪਾਰਟੀ ਦਾ ਬਣੇ, ਪਰ ਉਹਨੇ ਮੁਹੱਲੇ ਦੀ ਤਾਂ ਉਹਨੇ ਕੰਮ ਦੇਖਣਾ ਨਾ। ਇਸ ਕਰਕੇ ਅਸੀਂ ਤੇ ਇਹ ਨਹੀਂ ਚਾਹੁੰਦੇ ਵੀ ਸਾਡੀ ਇਸ ਪਾਰਟੀ ਦਾ ਬਣੇ, ਉਸ ਪਾਰਟੀ ਦਾ, ਐਮਸੀ ਹੋਣਾ ਜ਼ਰੂਰੀ ਹੈ, ਕਿਉਂਕਿ ਲੋਕਾਂ ਨੇ 100 ਦਸਤਖਤ ਕਰਾਉਣੇ ਆ, 100।